ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਮਿਰਜੇ ਕੇ। ਮਿਰਜੇ ਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਇੱਕ ਹੋਰ ਚੰਗੇ ਦੁੱਧ ਵਾਲੀ, ਚੰਗੀ ਜਾਤ ਵੈਰਾਈਟੀ ਵਾਲੀ ਵਹਿੜ ਵਿਖਾਉਣੀ ਆ ਤੁਹਾਨੂੰ ਮਿੱਤਰੋ, ਜਿਹੜੀ ਸੂਈ ਸਵਾਈ ਆ, ਵੀ ਮੰਨ ਲਓ ਕਹਿਣ ਤੋਂ ਭਾਵ ਹਜੇ ਬੌਲੇ ਦੇ ਵਿੱਚ ਹੀ ਆ, ਸਟਾਰਟਿੰਗ ਕੀਤੀ, ਘਰੇਲੂ ਪਰਿਵਾਰ ਦੇ ਘਰੇ ਆ, ਆਮ ਜ਼ਿਮੀਂਦਾਰ ਪਰਿਵਾਰ ਦੇ ਕੋਲੇ ਇਹ ਵਹਿੜ ਆ ਮਿੱਤਰੋ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਬਾਈ?
ਬਸ ਠੀਕ ਹੈ ਬਾਈ।
ਤੇ ਇੱਕ ਗਾਂ ਵਿਕਾਊ ਆ ਹਨਾ ਬਾਈ? ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਬਾਈ।
ਹਾਂਜੀ। ਮੇਰਾ ਨਾਮ ਮਹਾਵੀਰ ਸਿੰਘ।
ਮਹਾਵੀਰ ਸਿੰਘ।
ਹਾਂਜੀ।
ਮੋੜ ਤੇ ਹੀ ਘਰ ਆ ਗਿਆ ਆਪਣਾ ਹਨਾ, ਕੱਬਰ ਬੱਚੇ ਵਾਲੇ ਦੇ ਕੇ ਕਲਾਸਾਂ ਸਿੰਧ ਬੈਂਕ ਦੇ ਕੋਲੇ।
ਹਾਂ ਹਾਂ, ਸਿੰਧ ਸਿੰਧ ਬੈਂਕ ਦੇ ਕੋਲ। ਹੂੰ।
ਅੱਛਾ, ਜਿਹੜੀ ਗਾਂ ਵੇਚਣੀ ਬਾਈ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ।
ਤੀਜੇ ਸੂਏ ਸੂਈ ਆ। ਕਿੱਧਰ ਸੂਈ ਆ ਬਾਈ ਇਹ?
ਇਹ ਪਰਸੋਂ ਸ਼ਾਮ ਨੂੰ ਸੂਈ।
ਪਰਸੋਂ ਸ਼ਾਮ ਨੂੰ ਬੱਚਾ ਦੇਗੀ ਹੈ।
ਹਾਂਜੀ।
ਜੇਰ ਜੂਰ ਪਾਤੀ ਇਹਨੇ? ਓਕੇ ਜਮਾ।
ਹਾਂ, ਪਾ ਦੀ।
ਠੀਕ ਆ ਬਾਈ। ਕਿੰਨਾ ਕੁ ਬੋਲਾ ਹੋਊਗਾ ਹੁਣ ਬਾਈ?
ਬੌਲਾ ਥਾ ਥੋੜਾ ਹੀ ਚੋਇਆ ਬਾਈ।
ਆਈਡੀਆ ਜਿਹਾ, ਆਈਡੀਆ ਜਿਹਾ।
ਹੈ? ਇਹ ਛੇ ਸੱਤ ਕਿਲੋ ਇੱਕ ਟਾਈਮ ਦਾ ਚੋਂਦੇ ਜੀ।
ਠੀਕ ਆ ਬਾਈ, ਠੀਕ ਆ।
ਹੂੰ।
ਮਤਲਬ ਹਜੇ ਤਾਂ ਤੇਰਾਂ ਚੌਦਾਂ ਕਿਲੋ ਹੀ ਆ ਦੁੱਧ। ਪਹਿਲਾਂ ਪਿਛਲੇ ਸੂਏ ਕਿੰਨੇ ਦੇ ਗਈ ਸੀ ਬਾਈ?
ਹਾਂ, ਬਾਈ ਤੇਈ ਲੀਟਰ ਦਿੱਤਾ ਜੀ।
ਠੀਕ ਆ ਬਾਈ, ਠੀਕ ਆ। ਤੇ ਖਾਣ ਪੀਣ ਨੂੰ ਓਕੇ ਆ ਜਾਵਾਂ?
ਹਾਂਜੀ।
ਤੇ ਚਵਾਈ ਚੰਗੀ ਲੱਗੀ ਆ ਬਾਈ?
ਹਾਂ, ਵਧੀਆ।
ਠੀਕ ਆ ਬਾਈ, ਠੀਕ ਆ। ਤੇ ਰੇਟ ਬਾਈ ਕੀ ਤੈਅ ਕੀਤਾ?
ਇਹ ਰੇਟ ਕੋਈ ਨਹੀਂ, ਫੋਨ ਤੇ ਹੀ ਕਰ ਲਾਂ।
ਫੋਨ ਤੇ ਗੱਲ। ਠੀਕ ਆ ਬਾਈ।
ਹੂੰ।
ਕੱਢਿਓ ਬਾਹਰ ਨੂੰ ਬਾਈ, ਤੋਰਿਓ ਮਾੜਾ ਜਿਹਾ, ਖੋਲਿਓ। ਲੈ ਮਿੱਤਰੋ, ਰੇਟ ਬਾਈ ਉਹਨਾਂ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ। ਔਰ ਦੂਜਾ ਸੌਰੀ ਤੀਜਾ ਸੂਆ ਸੂਈ ਆ, ਵੱਛਾ ਮਗਰ ਆ ਇਹਦੇ, ਬਾਈ ਤੇਈ ਕਿਲੋ ਦੁੱਧ ਬਾਈ ਉਹਨਾਂ ਨੇ ਦੂਜੇ ਸੂਏ ਦਾ ਥੱਲੋਂ ਚੋਇਆ ਹੋਇਆ ਮਿੱਤਰੋ। ਥਣ ਥੁਣ ਚੰਗਾ ਵਾ, ਮੰਨ ਲਾ ਹੈ ਬਾਹਲੀ ਵੱਡੀ ਨਹੀਂ ਕਹਿ ਸਕਦੇ ਆਪਾਂ, ਦਰਮਿਆਨੇ ਸਾਈਜ਼ ਦੇ ਵਿੱਚ ਗਾਂ ਵਾ, ਮਧਰੀ ਡੋਲ ਦੀ ਕਹਿ ਦਿੰਦੇ ਜਿਹਨੂੰ ਆਪਾਂ, ਪਰ ਦੁੱਧ ਵਾਲੇ ਪੱਖ ਤੋਂ ਚੰਗੀ ਆ, ਜਾਤ ਤੋਂ ਚੰਗੀ ਆ, ਵੀ ਮੰਨ ਲਓ ਬਰੀਡ ਚੰਗੀ ਆ। ਵੱਛਾ ਮਗਰ ਆ ਇਹਦੇ ਕਰਮ ਵਾਲੀ ਦੇ, ਤਾਜੀ ਸੂਈ ਆ। ਸਾਂਭ ਸੰਭਾਲ ਬਾਈ ਹੋਣੀ ਥੋੜ੍ਹਾ ਜਿਹਾ ਮਸ਼ੀਨ ਵਾਲੇ ਪਾਸੇ ਵੱਧ ਉਲਝੇ ਹੋਏ ਸੀ, ਤੇ ਇੱਕ ਤੁਹਾਨੂੰ ਪਤਾ ਹੈ ਕਿ ਜ਼ਿਮੀਂਦਾਰਾਂ ਨੂੰ ਮੰਡੀਆਂ ਦੇ ਵਿੱਚ ਰੋਲਤਾ ਬਾਈ। ਸਹੀ ਪੁੱਛੋ ਤਾਂ ਪਸ਼ੂਆਂ ਵਾਲੇ ਪਾਸੇ ਦਾ ਧਿਆਨ ਹੀ ਨਹੀਂ ਹੋਇਆ, ਕਿਉਂਕਿ ਜਦੋਂ ਪਾਸੇ ਉਹਦੀ ਜ਼ਿਮੀਂਦਾਰ ਦੀ ਫਸਲ ਨਾ ਨਾ ਵਿਕੇ ਤੇ ਉਹਦਾ ਇੱਕ ਹਿਸਾਬ ਦਾ ਵੀ ਮੰਨ ਲਓ ਅੱਧਾ ਜਿਹੜਾ ਬਿਜ਼ਨਸ ਹੁੰਦਾ ਜਾਂ ਅੱਧਾ ਘਰ ਪਰਿਵਾਰ ਹੁੰਦਾ ਮੰਡੀ ਦੇ ਵਿੱਚ ਹੁੰਦਾ। ਤੇ ਐਤਕੀ ਤਾਂ ਬਾਈ ਮਤਲਬ ਵੀ ਪੱਚੀਆਂ ਦਿਨਾਂ ਬਾਅਦ ਤਲਾਇਆ ਬਾਈ ਕਿ ਮਹੀਨੇ ਬਾਅਦ ਤੂੰ ਵੀ?
ਦੀਵਾਲੀ ਤੋਂ ਪਹਿਲਾਂ ਦੇ ਬੈਠੇ, ਅੱਜ ਆਏ ਹਾਂ।
ਅੱਜ ਆਇਆ, ਦੀਵਾਲੀ ਤੋਂ ਪਹਿਲਾਂ ਦੇ ਬੈਠੇ। ਲੈ ਵੇਖ ਲਓ ਬਾਈ, ਆਹ ਹਾਲ ਹੋਇਆ ਐਤਕੀ ਕਿਸਾਨਾਂ ਦਾ ਭਰਾਵੋ। ਤੇ ਮੈਂ ਤਾਂ ਆਪ ਛੱਬੀਆਂ ਦਿਨਾਂ ਬਾਅਦ ਤਲਾਇਆ ਸੀ, ਕਿੱਥੇ ਆ ਯਾਰ। ਬਸ ਹਰ ਸਿਸਟਮ ਤੇ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਬਾਈ, ਆਪਾਂ ਇੱਕ ਗਾਂ ਦੇ ਬਾਰੇ ਕਵਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਹਾਲ ਹੁੰਦਾ ਰਿਹਾ ਤਾਂ ਕਿਸਾਨ ਖਤਮ ਆ। ਅੱਛਾ, ਡਿਮਾਂਡ ਬਾਈ ਨੇ ਫੋਨ ਦੇ ਉੱਤੇ ਤੈਅ ਕਰਨੀ ਆ ਬਾਈ। ਜੇ ਦਸ ਹੀ ਦਈਏ, ਵੇਚਣੀ ਹੋਈ ਆਪਾਂ ਤਾਂ ਯਾਰ, ਮੁੱਲ ਦਸ ਹੀ ਦੇ ਤੈਨੂੰ, ਫਿਰ ਕਈ ਵਾਰੀ ਘੱਟ ਲਾਉਣ ਵਾਲੇ ਵੀ ਸਤਾਈ ਜਾਣਗੇ।
ਹੂੰ। ਠੀਕ।
ਹਾਂ,
ਪੈਂਹਠ ਹਜ਼ਾਰ ਦੇ ਦਿਓ।
ਪੈਂਹਠ ਹਜ਼ਾਰ ਰੁਪਏ। ਠੀਕ ਹੈ ਬਾਈ। ਲੈ ਮਿੱਤਰੋ, ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਇਹਦੀ, ਵਿੱਚੋਂ ਮਾਣ ਤਾਣ ਬਾਈ ਹੁਣੀ ਇਹਦੇ ਕਰ ਦਾਂਗੇ। ਨੰਬਰ ਬਾਈ ਆਪਣਾ?
ਅਠਾਨਵੇਂ ਸੱਤ ਪੈਂਹਠ ਚੌਦਾਂ ਤਿੰਨ ਬਵੰਜਾ।
ਜੀ। ਅਠਾਨਵੇਂ ਸੱਤ ਪੈਂਹਠ ਚੌਦਾਂ ਤਿੰਨ ਬਵੰਜਾ।
ਚੌਦਾਂ ਤਿੰਨ ਬਵੰਜਾ। ਬਵੰਜਾ।
ਠੀਕ ਹੈ ਬਾਈ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ।